ਸਤਿ ਸ਼੍ਰੀ ਅਕਾਲ ਦੋਸਤੋ, Punjab Police ਦੋ ਹਜ਼ਾਰ ਪੱਚੀ ਵਿੱਚ ਬਹੁਤ ਵੱਡਾ ਅਪਡੇਟ ਆਇਆ ਹੈ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Postive Harry Punjab YouTube channel ਨੂੰ ਸਬਸਕ੍ਰਾਈਬ ਕਰ ਲਓ। ਤਾਂ ਦੋਸਤੋ, ਗੱਲ ਕਰਦੇ ਹਾਂ Punjab Police ਦੋ ਹਜ਼ਾਰ ਪੱਚੀ ਵਿੱਚ ਜੋ ਸਕੋਰ ਕਾਰਡ ਸੀ, ਉਸ ਨੂੰ ਦੁਬਾਰਾ ਅਪਡੇਟ ਕਰ ਦਿੱਤਾ ਗਿਆ ਹੈ। ਦੋਸਤੋ, ਕੀ ਹੋਇਆ? ਕਿਉਂਕਿ ਉਸ ਸਮੇਂ Punjab Police ਦੋ ਹਜ਼ਾਰ ਪੱਚੀ ਵਿੱਚ ਲੋਕਾਂ ਨੇ ਹੈਲਪ ਡੈਸਕ ਤੋਂ ਰਿਟ ਪਟੀਸ਼ਨ ਪਾਈ ਸੀ, ਜਿਸ ਵਿੱਚ ਸੈਂਤੀ ਸੌ ਛਪੰਜਾ ਟੋਟਲ ਓਬਜੈਕਸ਼ਨਾਂ ਲੱਗੀਆਂ ਸੀ, ਜਿਸ ਕਰਕੇ ਓਬਜੈਕਸ਼ਨ ਲੱਗਣ ਕਰਕੇ ਉਹਨਾਂ ਲਗਭਗ ਸੱਤ ਗਲਤੀਆਂ ਹੋਈਆਂ ਸੀ। ਤਾਂ ਉਹਨਾਂ ਗਲਤੀਆਂ ਨੂੰ ਸੁਧਾਰਦੇ ਅਨੁਸਾਰ Punjab Police ਦੋ ਹਜ਼ਾਰ ਪੱਚੀ ਨੇ ਆਪਣੇ ਸਾਰਿਆਂ ਦੇ ਫਾਈਨਲ ਸਕੋਰ ਕਾਰਡ ਅਪਡੇਟ ਕਰ ਦਿੱਤੇ ਗਏ ਹਨ। ਤੁਸੀਂ ਆਪਣਾ ਪੰਜਾਬ ਪੁਲਿਸ ਦੇ ਅਫੀਸ਼ੀਅਲ ਸਾਈਟ ਤੇ ਜਾ ਕੇ ਲੌਗਇਨ ਤੇ ਕਲਿੱਕ ਕਰਨਾ ਹੈ। ਤੁਹਾਨੂੰ ਮੈਂ ਸਾਰਾ ਇਸ ਵੀਡੀਓ 'ਚ ਦੱਸ ਦਿੰਦੇ ਹਾਂ, ਕਿਉਂਕਿ ਉਹਨਾਂ ਦੇ ਰਿਟ ਪਟੀਸ਼ਨ ਕਰਕੇ ਸਾਰਿਆਂ ਦੇ ਜੋ ਮਾਰਕਸ ਸੀ ਫਾਈਨਲ ਸਕੋਰ ਕਾਰਡ, ਉਹਨਾਂ ਦੇ ਨੰਬਰ ਕਈਆਂ ਦੇ ਘੱਟ ਗਏ ਹਨ, ਕਈਆਂ ਜ਼ਿਆਦਾਤਰ ਲੋਕਾਂ ਦੇ ਵਧੇ ਹਨ, ਪੁਆਇੰਟਾਂ 'ਚ ਵੀ ਵਧੇ ਹਨ, ਕਈਆਂ ਦੇ ਇੱਕ ਦੋ ਨੰਬਰ ਵੀ ਵੱਧ ਗਏ ਹਨ। ਤੁਹਾਨੂੰ ਦੱਸ ਦਈਏ ਕੀ ਕਰਨਾ ਹੈ। ਸਭ ਤੋਂ ਪਹਿਲਾਂ ਲੌਗਇਨ ਤੇ ਕਲਿੱਕ ਕਰ ਲੈਣਾ ਹੈ। ਤਾਂ ਦੋਸਤੋ, ਇੱਥੇ ਤੁਸੀਂ ਆਪਣਾ ਆਈਡੀ ਰਜਿਸਟ੍ਰੇਸ਼ਨ ਨੰਬਰ ਪਾ ਕੇ, ਪਾਸਵਰਡ ਭਰ ਕੇ, ਕੈਪਚਾ ਭਰ ਕੇ ਲੌਗਇਨ ਤੇ ਕਲਿੱਕ ਕਰ ਦੇਣਾ ਹੈ। ਤਾਂ ਦੋਸਤੋ, ਇਸ ਨੂੰ ਕਲੋਜ਼ ਕਰਕੇ ਇੱਥੇ ਕਾਂਸਟੇਬਲ ਤੇ ਆਪਸ਼ਨ ਆਏਗੀ, ਉਸ ਨੂੰ ਕਲਿੱਕ ਕਰ ਦੇਣਾ ਹੈ। ਤਾਂ ਦੋਸਤੋ, ਇੱਥੇ ਕਾਂਸਟੇਬਲ ਤੇ ਕਲਿੱਕ ਕਰ ਦੇਣਾ ਹੈ। ਤਾਂ ਦੋਸਤੋ, ਇੱਥੇ ਐਕਸ਼ਨ ਤੇ ਕਲਿੱਕ ਕਰਨਾ ਹੈ। ਆਈਜ਼ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਬਹੁਤ ਸਾਰੀ ਆਪਸ਼ਨ ਸ਼ੋ ਹੋਣਗੀਆਂ। ਤਾਂ ਦੋਸਤੋ, ਇਸ ਨੂੰ ਤੁਸੀਂ ਕਲੋਜ਼ ਕਰ ਦੇਣਾ ਹੈ। ਇੱਥੇ ਆਪਸ਼ਨ ਦਿਖਾ ਦਿਖਾਈ ਦੇ ਰਹੀ ਹੋਵੇਗੀ ਕਿ ਸਕੋਰ ਕਾਰਡ, ਇਸ ਤੇ ਤੁਸੀਂ ਕਲਿੱਕ ਕਰ ਲੈਣਾ ਹੈ। ਤਾਂ ਦੋਸਤੋ, ਇੱਥੇ ਵੇਖ ਸਕਦੇ ਹੋ ਕਿ ਪਹਿਲਾਂ ਮੇਰੇ ਪੇਪਰ ਹੋਣ ਕਰਕੇ ਸੌ ਵਿੱਚੋਂ ਪੈਂਹਠ ਨੰਬਰ ਆਏ ਸੀ, ਜਿਸ ਕੇ ਨਾਰਮਲਾਈਜੇਸ਼ਨ ਕਰਕੇ ਚੌਂਹਠ ਪੁਆਇੰਟ ਸਤਵੰਜਾ ਚਾਰ ਤਿੰਨ ਨੌ ਹੋ ਗਏ ਸੀ। ਫਿਰ ਉਹਨਾਂ ਨੇ ਜਦੋਂ ਅਪਡੇਟ ਲਿਖਿਆ, ਇੱਥੇ ਲਿਖਿਆ ਹੋਇਆ ਕਿ ਅਪਡੇਟ ਨਾਰਮਲਾਈਜੇਸ਼ਨ ਤੇ ਮਾਰਕਸ ਲਿਖਿਆ, ਉੱਥੇ ਦੁਬਾਰਾ ਫਿਰ ਪੈਂਹਠ ਸੀ, ਜਿਸ ਵਿੱਚ ਕਰਕੇ ਚੌਂਹਠ ਪੁਆਇੰਟ ਸਤਵੰਜਾ ਤਿੰਨ ਛਿਹੱਤਰ ਹੋ ਗਏ ਸਨ। ਤਾਂ ਦੋਸਤੋ, ਲਗਭਗ ਮੇਰੇ ਕੁਝ ਪੁਆਇੰਟ ਘਟੇ ਹੀ ਹਨ, ਤੁਸੀਂ ਦੇਖ ਸਕਦੇ ਹੋ। ਤਾਂ ਇਸੇ ਤਰ੍ਹਾਂ ਤੁਸੀਂ ਆਪਣਾ score card, final score card check ਕਰਕੇ ਵੇਖ ਸਕਦੇ ਹੋ ਤੁਹਾਡੇ ਅਪਡੇਟ ਕਿੰਨੇ ਨੰਬਰ ਮਾਰਕਸ ਚੇਂਜ ਹੋਏ ਹਨ। ਤਾਂ I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ Postive Harry Punjab YouTube channel ਨੂੰ ਸਬਸਕ੍ਰਾਈਬ ਕਰਨਾ, ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇਕਰ ਕਿਸੇ ਬੱਚੇ ਦਾ ਡਾਊਟ ਹੈ ਤਾਂ ਕਮੈਂਟ ਸੈਕਸ਼ਨ 'ਚ ਪੁੱਛ ਸਕਦਾ ਹੈ।